ਹਾਂਜੀ।
ਤੇ ਅੰਦਰਲਾ ਪਾਣੀ ਕੱਢੀ ਜਾਂਦੇ ਆ।
ਇਹਨੂੰ ਬੰਦ ਕਰ, ਮੋਟਰ ਨੂੰ ਬੰਦ ਕਰ।
ਵੀਰੇ, ਤੁਸੀਂ ਨਾ ਹੱਥ ਲਾਓ, ਰਹਿਣ ਦਿਓ।
ਆਏ ਇਹ ਉਹਦਾ ਭਰ ਲੈਂਦੇ ਆ, ਪੱਟ ਭਰ ਕੇ ਸਾਰਾ ਬਾਹਰ ਬਾਹਰ ਤੱਕ ਭਰਿਆ ਪਿਆ। ਸਰ, ਕੌਣ ਹੈ ਇੱਥੇ ਹੁਣ?
ਮੈਨੇਜਰ ਨੂੰ ਬੁਲਾਇਆ।
ਇਹਦਾ ਮੋਟਾ ਜਿਹਾ ਜੁਰਮਾਨਾ ਕੋਈ ਦੇ ਵਿੱਚ ਇੱਕੋ ਹੀ ਗੱਲ ਹੈ, ਜੁਰਮਾਨਾ ਮੋਟਾ।
ਬਾਹਰ ਹੀ ਆ ਜਾਓ, ਕੈਮੀਕਲ ਵਾਲਾ ਪਾਣੀ ਆ, ਪਤਾ ਨੀ ਗੰਦਾ ਥੋੜਾ।
ਇੱਧਰ ਆ ਜਾਓ ਵੀਰੇ।
ਕੈਮੀਕਲ ਤਾਂ ਨਹੀਂ ਹੈ। ਉਹ ਦੇਖੋ, ਸ਼ੈਂਕ ਟੂਟੀ ਲਾਈ, ਸ਼ੈਂਕ ਲਾਇਆ ਸਾਰਾ ਗਲੀ ਚ।
ਆ ਕੀ ਰਿਹਾਇਸ਼ ਅੰਦਰ ਬਣਾਈ ਵੀ ਇਹਨੇ ਕੋਠੀ?
ਆਹ ਤੇ ਗੇਟ ਜਾਂਦਾ ਕੋਠੀ।
ਆ ਜਾਓ ਅੱਗੇ ਆ ਜਾਓ। ਪਾਣੀ ਬਾਹਰ ਪੰਪ ਕਰਕੇ ਦੇਖੋ ਸਾਰਾ।
ਜ਼ਿਆਦਾ ਪਾਣੀ ਹੋ ਗਿਆ ਇਸ ਕਰਕੇ ਖੋਲ੍ਹਿਆ, ਨਹੀਂ ਤਾਂ ਬੰਦ ਹੁੰਦਾ, ਸੀਵਰੇਜ 'ਚ ਜਾਂਦਾ ਸਾਰਾ ਪਾਣੀ।
ਉਹ ਸੀਵਰੇਜ ਜਾ ਰਿਹਾ ਬਾਹਰ, ਪਾਣੀ ਸੀਵਰੇਜ 'ਚ ਜਾ ਰਿਹਾ ਜੀ।
ਜ਼ਿਆਦਾ ਹੋ ਗਿਆ ਸੀ। ਨਹੀਂ ਜੀ, ਜ਼ਿਆਦਾ ਹੋ ਰਿਹਾ ਸੀ, ਓਵਰਫਲੋ ਹੋ ਰਿਹਾ ਸੀ, ਇਸ ਕਰਕੇ ਜਾ ਰਿਹਾ।
ਮੈਂ ਭਾਜੀ, ਤੁਸੀਂ ਇੱਕੋ ਹੀ ਗੱਲ ਕਹੀ ਹੈ ਕਿ ਪਾਣੀ ਸੀਵਰੇਜ 'ਚ ਜਾ ਰਿਹਾ। ਮੈਂ ਇਹ ਤੁਹਾਨੂੰ ਪੁੱਛਦੀ ਹਾਂ ਵੀ ਇਹ ਪਾਣੀ ਸੀਵਰੇਜ 'ਚ ਜਾ ਰਿਹਾ ਜਿਹੜਾ ਅਸੀਂ ਗੱਲ ਕਰਦੇ ਹਾਂ? ਆਪਾਂ ਫੈਕਟਸ ਦੇ ਨਾਲ ਜਵਾਬ ਦਈਏ ਨਾ।
ਬਾਹਰ ਹੀ ਜਾ ਰਿਹਾ। ਬਾਹਰ ਹੀ ਜਾ ਰਿਹਾ ਜੀ ਪਾਣੀ, ਬਾਹਰ ਹੀ ਜਾ ਰਿਹਾ।
ਤੇ ਬਾਹਰ ਸੀਵਰੇਜ ਕਿੱਥੇ ਆ? ਇਹਨਾਂ ਨੂੰ ਹੱਥ ਲਾਇਓ। ਅੱਜ ਨਹੀਂ ਖੋਲਿਆ ਮੈਂ 10 ਵਾਰੀ ਇੱਥੋਂ ਤੁਹਾਨੂੰ ਵਾਰਨਿੰਗ ਦੇ ਕੇ ਗਈ ਹਾਂ। ਚਲਾਈ ਮੋਟਰ, ਚਲੋ ਦੇਖੋ ਤੇ ਪਾਣੀ ਜਾ ਰਿਹਾ। ਨਹੀਂ ਨਹੀਂ ਜੀ, ਅੱਗੇ ਹਰ ਰੋਜ਼ ਮੈਂ ਲੰਘਦੀ ਹਾਂ ਇੱਥੋਂ।
ਤੁਹਾਡਾ ਸੈਟਅਪ ਤਾਂ ਪਰਮਾਨੈਂਟ ਹੀ ਲੱਗਿਆ ਹੋਇਆ ਹੈ।
ਮੈਂ ਤੁਹਾਨੂੰ ਦਿਖਾ ਦਵਾਂ। ਨਹੀਂ ਨਹੀਂ, ਇੱਧਰ ਆਓ। ਇੱਧਰ ਦੇਖੋ, ਦੇਖੋ, ਸੀਵਰੇਜ 'ਚ ਜਾ ਰਿਹਾ। ਮੈਂ ਕਿਹਾ ਬਾਹਰ ਉੱਤਰ ਕੇ ਦੇਖੋ ਜੀ।
ਨਹੀਂ ਪਤਾ ਜੀ ਮੈਨੂੰ, ਅੱਜ ਹੀ ਖੋਲਿਆ ਜੀ, ਅੱਜ ਹੀ ਖੋਲਿਆ।
ਮੈਂ ਕਿਹਾ ਆਹ ਦੇਖੋ, ਪਾਣੀ ਜਾਂਦਾ, ਦੇਖੋ, ਆਹ ਦੇਖੋ।
ਅੱਜ ਹੀ ਖੋਲ੍ਹਿਆ ਜੀ। ਅੱਜ ਹੀ ਖੋਲਿਆ।
ਮੈਂ ਕਿਹਾ ਦੇਖੋ।
ਮੈਂ ਕਹਿ ਰਿਹਾ ਅੱਜ ਹੀ ਖੋਲਿਆ ਇਹ ਪਾਣੀ ਉੱਧਰ ਬਹੁਤ।
10 ਵਾਰ ਫੋਟੋਆਂ ਹੋਣੀਆਂ ਸਾਡੇ ਕੋਲੇ।
ਤੁਹਾਡਾ ਪੈਟਰੋਲ ਦਾ ਖੋਲ ਕੇ ਦੇਖ ਕੇ ਦੇਖੋ। ਫਿਰ ਤਾਂ ਜਿਹੜੇ ਡਾਕਟਰ ਆ ਗੇਟ ਮੈਨ ਨੂੰ ਕਹਿ ਕੇ ਦੇਖੋ ਵੀ ਇਹ ਪਾਣੀ ਸੀਵਰੇਜ ਦੇ ਵਿੱਚ ਜਾਂਦਾ। ਇੱਥੇ ਤਾਂ ਪਹਿਲਾਂ ਹੀ ਪਾਣੀ ਹੈ ਜਦੋਂ।
ਹੌਲੀ ਹੌਲੀ ਹੌਲੀ।
ਨਹੀਂ, ਤੁਸੀਂ ਇਹਨੂੰ ਹੱਲ ਨਹੀਂ ਕਰਨਾ ਚਾਹੁੰਦੇ।
ਨਹੀਂ, ਮੈਂ ਹੱਲ ਨਹੀਂ ਕਹਿੰਦਾ, ਅਸੀਂ ਤਾਂ ਬੰਦ ਸੀਗਾ, ਸਾਡਾ ਬੰਦ ਹੈ ਨਹੀਂ, ਸਾਡਾ ਬੰਦ ਹੈ।
Why are you arguing?
ਆਪਾਂ ਆਪਣੀ ਗਲਤੀ ਮੰਨਣ ਦੀ ਬਜਾਏ ਆਰਗੂਮੈਂਟ ਕਰ ਰਹੇ ਹਾਂ। ਮੈਂ ਕਹਿ ਰਿਹਾ ਕਿ ਤੁਸੀਂ ਦੇਖੋ ਦੇਖੋ ਕਰੋ। ਪਾਣੀ ਘੱਟ ਨਹੀਂ ਰਿਹਾ ਸੀ, ਪਾਣੀ ਘੱਟ
ਜਦੋਂ ਦੁਪਹਿਰ ਨੂੰ ਗਰਮੀ ਹੁੰਦੀ ਹੈ, ਜਦੋਂ ਨਾਲ ਕੋਈ
ਹਾਂਜੀ।
ਪੈਸੇ ਸਿੱਧੇ ਲੱਗੇ। ਮੈਂ ਤੁਹਾਨੂੰ ਇਹ ਪੁੱਛਦੀ ਹਾਂ ਵੀ ਇਹ ਸਾਫਾ ਤੁਹਾਡਾ ਲੀਗਲ ਹੈ?
ਆ ਬੰਦ ਕਰਾਇਆ, ਹੁਣ ਤਾਂ ਕਰਾ ਦੇ।
ਤੁਸੀਂ ਮੈਨੂੰ ਕਹਿੰਦੇ ਹੋ ਨਾ ਵੀ ਇਹਦੇ ਚ ਪਾਣੀ ਪਾ ਰਿਹਾ ਆਹ
ਹੁਣ ਤਾਂ ਬੰਦ ਕਰਾ ਦਈਏ।
ਆਹ ਸੀਵਰੇਜ 'ਚ ਜਾ ਰਿਹਾ।
ਪਾਣੀ
ਨਹੀਂ, ਉਹ ਤੁਸੀਂ ਆਖੋ ਵੀ ਪਾਣੀ
ਆ ਲੋਹੇ ਦੀ ਪੈਪ ਕਾਹਦੀ ਪਾਈ ਹੋਈ ਹੈ?
ਪਾਣੀ ਪੇਪਰ ਸੁੱਟਦੇ ਨਾਲ ਉਹ ਅੰਦਰਲਾ ਪਾਣੀ ਦਾ।
ਮੈਡਮ ਹੈ, ਆ ਲੋਹੇ ਦੀ ਪੈਪ ਕਾਹਦੀ ਥੱਲੇ ਬੋਰ ਕਰਕੇ ਪਾਈ ਹੋਈ ਹੈ? ਆ ਪੈਪ ਕਾਹਦੀ ਪਾਈ ਹੋਈ? ਬੋਰ ਵਾਲੀ ਪੈਪ ਕਾਹਦੀ ਪਾਈ ਹੋਈ ਹੈ? ਬੋਰ ਕੀਤਾ ਹੋਇਆ।
ਉਹ ਆ ਪਾਈਪ ਕਾਹਦੀ ਹੈ ਬ੍ਰਦਰ?
ਆ ਜਿਹੜਾ
ਜਿਹੜੀ ਲੋਹੇ ਦੀ ਪੈਪ ਨਾਲੇ ਰੋਡ ਦੇ ਬਾਹਰ ਥੋੜਾ ਬੋਰ।
ਆ ਜਿਹੜਾ ਲੋਹੇ ਦੀ ਪਾਈਪ ਹੈ।
ਜਿਹੜੀ ਇੱਥੇ ਜਾ ਰਹੀ। ਦੋ ਪਾਈਪਾਂ ਨੇ, ਇੱਕ ਥੱਲੇ ਜਾ ਰਹੀ ਹੈ, ਉਹ ਚਿੱਟੀ ਵਾਲੀ ਵੀ।
ਅੱਛਾ, ਦੋ ਤਰ੍ਹਾਂ ਦਾ ਪਾਣੀ ਹੈ, ਇੱਕ ਤੁਹਾਡਾ ਸੀਵਰੇਜ 'ਚ ਜਾ ਰਿਹਾ। ਉਹ ਲੋਹੇ ਦੀ ਪਾਈਪ ਪਾਈ
ਇਹਨੂੰ ਬੰਦੂਕ ਬੰਦੂਕ ਫੜ ਕੇ ਰੱਖਦਾ ਕਰ। ਹੂੰ ਇਹਨੂੰ ਕਿਹਾ ਮੈਂ ਕਾਹਨੂੰ ਮੈਂ ਸਲਾਹ ਪਾਉਣੀ ਆ ਉਹਨੂੰ, ਚਲੋ ਗੱਡੀ ਰੱਖ ਦੇ।
ਉਹ ਦੇਖੋ ਨਾ।
ਇਹਨੂੰ ਸਾਰਿਆਂ ਨੂੰ ਜੰਟ ਪੈ ਜੂਗੀ, ਤਾਂ ਮੈਂ ਕਹਿੰਦਾ ਗੱਡੀ 'ਚ ਰੱਖ ਦੇ। ਥਾਣੇਦਾਰ ਕੋਲ ਰੱਖਦੇ ਨਾ, ਥਾਣੇਦਾਰ ਨਹੀਂ ਉਤਰਦਾ, ਥਾਣੇਦਾਰ ਨਹੀਂ, ਉਹ ਥਾਣੇਦਾਰ ਨਹੀਂ ਉਤਰਦਾ, ਉਹ ਜੜੀ ਤਾਂ ਪਈ ਹੈ। ਥਾਣੇਦਾਰ ਥੋੜੀ ਉਤਰਦਾ ਗਾ, ਵਿੱਚ ਹੈ ਥਾਣੇਦਾਰ। ਥਾਣੇਦਾਰ ਨਹੀਂ ਉਤਰਦਾ ਥੱਲੇ, ਗੱਡੀ 'ਚ ਹੀ ਹੁੰਦਾ ਉਹ।
ਕਿੰਨਾ ਏਰੀਆ ਸਾਰੇ ਇਹ ਵੀ ਸਾਰਾ ਪਾਣੀ। ਈਵਨ ਕਿ ਅਸੀਂ ਦੋ ਟੈਂਕ ਬਣਾਏ ਹੋਏ ਆ, ਪਿੱਛੇ ਵੀ ਬਣਾਇਆ ਹੋਇਆ ਥੋੜੇ ਪਿੱਛੇ ਪਿੱਛੇ ਬਹੁਤ
ਇਹਦੇ ਵਾਸਤੇ ਤਾਂ ਰੇਨ ਹਾਰਵੈਸਟ ਦਾ ਕਰਦੇ ਕੀਤਾ।
ਨਾ, ਇਹਦੀ ਇੱਥੇ ਰੇਨ ਹਾਰਵੈਸਟਿੰਗ ਕਰ ਲਓ ਤੁਸੀਂ।
ਕਿਉਂਕਿ ਮੀਂਹ ਦਾ ਪਾਣੀ ਦਾ ਆਪਾਂ
ਸਿਰਫ ਮੀਂਹ ਦਾ ਪਾਣੀ, ਸਾਡੇ ਕੋਲ ਉਹ ਟ੍ਰੀਟਮੈਂਟ
ਮੀਂਹ ਦੇ ਪਾਣੀ ਵਾਸਤੇ ਤਾਂ ਹਾਰਵੈਸਟਿੰਗ ਕਰ ਸਕਦੇ ਹਾਂ ਆਪਾਂ।
ਉਹਦੀ ਤੁਸੀਂ ਕਾਰਪੋਰੇਸ਼ਨ ਤੋਂ ਮਨਜ਼ੂਰੀ ਲਓ ਤੇ ਹਾਰਵੈਸਟਿੰਗ ਕਰ ਲਓ।
ਬਜਾਏ ਆਪਾਂ ਬਾਹਰ
ਜੇ ਪਾਣੀ ਸਾਫ਼ ਹੈ, ਆਪਾਂ ਇਹਨੂੰ ਟੈਕਨੀਕਲੀ ਕੰਮ ਕਰੀਏ ਜੀ, ਆਪਾਂ ਇਦਾਂ ਦਾ ਕਿਉਂ ਕਰੀਏ?
ਨਾਨ ਟੈਕਨੀਕਲ ਬੰਦਾ, ਤੁਸੀਂ ਤਾਂ ਆਪ ਜੇ ਮਸ਼ੀਨਿੰਗ ਦਾ ਕੰਮ ਕਰਦੇ ਹੋ, ਟੈਕਨੀਕਲ ਬੰਦਾ।
ਤੁਹਾਡੇ ਤੁਸੀਂ ਇੱਥੇ ਤੁਸੀਂ ਓਨਰ ਹੋ ਜੀ ਜਾਂ?
ਨਹੀਂ ਜੀ, ਮੈਂ ਤੇ ਐਡਮਿਨ ਮੈਨੇਜਰ ਹਾਂ, ਓਨਰ ਨਹੀਂ।
ਹੈਲੋ, ਓਨਰ ਕੌਣ?
ਓਨਰ ਹਰਿੰਦਰ ਕੁਮਾਰ।
ਹੈ?
ਮੈਂ ਪਾਪਾ ਮੇਰੇ ਜੀ।
ਹੈਗੇ, ਬੁਲਾਓ।
ਬੁਲਾਇਓ।
ਬੁਲਾਓ, ਬੁਲਾ ਲਓ।
ਇਹਦੇ ਵਿੱਚ।